ਭਾਈਕਾ ਤੋਂ ਹੜ੍ਹ ਪੀੜਤਾਂ ਵਾਸਤੇ ਸੇਵਾ ਲਈ ਸੰਗਤਾਂ ਪਹੁੰਚੀਆਂ ਨੇ। ਚਾਰ ਦੇ ਥੈਲੇ ਭਰਨ ਲੱਗੇ ਨੇ ਤੇ ਟਰਾਲੀ ਲੋਡ ਕਰ ਰਹੇ ਨੇ ਨੌਜਵਾਨ, ਤੇ ਇੱਕ ਦੋ ਦਿਨਾਂ 'ਚ ਇਹ ਸਾਰਾ ਸਮਾਨ ਲੋਡ ਹੋ ਕੇ ਫਿਰੋਜ਼ਪੁਰ ਕੰਨੀ ਨੂੰ ਰਵਾਨਾ ਹੋਊਗਾ, ਕਿਉਂਕਿ ਇਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੀ ਕਿਉਂ ਪੂਰਾ ਸਾਥ ਦੇ ਰਹੀ ਹੈ ਚਾਰ ਚੂਰ ਭਰਾਉਣ ਵਾਸਤੇ। ਨੌਜਵਾਨ ਮੁੰਡਿਆਂ ਦਾ ਬਹੁਤ ਧੰਨਵਾਦ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਭਾਈ ਕਿ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਵੀ ਜਿਹੜੇ ਹਾਲਾਤ ਤਰਨ ਤਾਰਨ ਜਾਂ ਇੱਧਰ ਆਪਣਾ ਸਾਬੋ ਆਪਣਾ ਜੀ ਫਿਰੋਜ਼ਪੁਰ ਅਤੇ ਉਹ ਇਲਾਕਿਆਂ 'ਚ ਪਾਣੀ ਦੀ ਮਾਰ ਆਈ ਹੋਈ ਹੈ। ਆਪਣੇ ਜ਼ਿਮੀਂਦਾਰ ਭਰਾਵਾਂ ਦੇ ਡੰਗਰ ਮਾਲ ਮਤਲਬ ਸਾਰੇ ਭੁੱਖੇ ਤਿਹਾਏ ਬੈਠੇ ਨੇ। ਸੋ ਆਪਣਾ ਵੀ ਵੀਰੋ ਫਰਜ਼ ਬਣਦਾ ਵੀ ਆਪਾਂ ਉਹਨਾਂ ਦੀ ਮਦਦ ਕਰੀਏ, ਕਿਉਂਕਿ ਹੋਰ ਸਟੇਟਾਂ ਤਾਂ ਸਾਰੀਆਂ ਚੁੱਪ ਨੇ। ਕੋਈ ਮੰਤਰੀ, ਕੋਈ ਲੀਡਰ ਜਾਂ ਕੋਈ ਮਤਲਬ ਅੱਗੇ ਹੱਥ ਵਧਾਉਣ ਵਾਲਾ ਨਹੀਂ ਹੈਗਾ। ਜਿਸ ਤਰ੍ਹਾਂ ਪੰਜਾਬ ਔਖੇ ਵੇਲੇ 'ਚ ਜਾ ਕੇ ਲੋਕਾਂ ਨਾਲ ਖੜ੍ਹਦਾ, ਹੋਰ ਸਟੇਟਾਂ ਨਾਲ ਖੜ੍ਹਦਾ, ਅੱਜ ਪੰਜਾਬ ਇਕੱਲਾ ਹੈ, ਇਹਦੇ ਨਾਲ ਕੋਈ ਵੀ ਨਹੀਂ ਖੜ੍ਹ ਰਿਹਾ ਹੈਗਾ। ਅਤੇ ਸੋ ਆਪਾਂ ਨੂੰ ਵੀਰੋ ਇੱਕ ਦੂਜੇ ਨਾਲ ਹੱਥ ਵਧਾ ਕੇ, ਆਪਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਹੁਣ ਚੱਲਣ ਦੀ ਲੋੜ ਹੈ, ਉਹਨਾਂ ਵੀਰਾਂ ਦਾ ਦਰਦ ਵੰਡਾਉਣ ਦੀ ਲੋੜ ਹੈ। ਸੋ ਆਪਾਂ ਜੋ ਵੀ ਬਣਦਾ ਰਾਸ਼ਨ ਪਾਣੀ, ਤੂੜੀ, ਚਾਰਾ, ਚੋਕਰ, ਪੈਸੇ, ਪਾਣੀ, ਜੋ ਵੀ ਆਪਾਂ ਮਦਦ ਕਰ ਸਕਦੇ ਹਾਂ, ਕੋਈ ਚਾਰ ਦੀਆਂ ਗੱਠਾਂ ਦੇ ਦਿਓ, ਕੋਈ ਕਿਸੇ ਦੇ ਘਰੇ ਚਾਰ ਪਿਆ ਉਹ ਚਾਰ ਦੇ ਦਿਓ, ਅਤੇ ਉਹਨਾਂ ਵੀਰਾਂ ਦੀ ਜਾ ਕੇ ਮਦਦ ਕਰੀਏ।
ਵਾਲਾ ਭਾਈਕਾ ਤੋਂ ਹੜ੍ਹ ਪੀੜਤਾਂ ਵਾਸਤੇ ਸੇਵਾ ਲਈ ਸੰਗਤਾਂ ਪਹੁੰਚੀਆਂ ਨੇ। ਚਾਰ ਦੇ ਥੈਲੇ ਭਰਨ ਲੱਗੇ ਨੇ ਤੇ ਟਰਾਲੀ ਲੋਡ ਕਰ ਰਹੇ ਨੇ ਨੌਜਵਾਨ, ਤੇ ਇੱਕ ਦੋ ਦਿਨਾਂ 'ਚ ਇਹ ਸਾਰਾ ਸਮਾਨ ਲੋਡ ਹੋ ਕੇ ਫਿਰੋਜ਼ਪੁਰ ਕੰਨੀ ਨੂੰ ਰਵਾਨਾ ਹੋਊਗਾ, ਕਿਉਂਕਿ ਇਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੀ ਕਿਉਂ ਪੂਰਾ ਸਾਥ ਦੇ ਰਹੀ ਹੈ ਚਾਰ ਚੂਰ ਭਰਾਉਣ ਵਾਸਤੇ।
ਸੋ ਇਹ ਵੇਲਾ ਵੀਰ ਦੇਖੋ ਰੱਬ ਨੇ ਆਫਤ ਪਾਈ ਹੈ, ਸੋ ਆਪਾਂ ਨੂੰ ਨਾਲ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਇਹ ਉਹਨਾਂ ਦਾ ਦੁੱਖ ਵੰਡਾਉਣਾ ਚਾਹੀਦਾ।
ਨੌਜਵਾਨ ਮੁੰਡਿਆਂ ਦਾ ਬਹੁਤ ਧੰਨਵਾਦ ਹੈ ਜੀ।
ਸੋ ਸਾਰਿਆਂ ਵੀਰਾਂ ਨੂੰ ਬੇਨਤੀ ਹੈ, ਬਾ ਖਾਸ ਕਰਕੇ ਮੇਰੇ ਪਿੰਡ ਦੇ ਐਨ ਆਰ ਆਈ ਵੀਰ ਨੇ ਜਿਹੜੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਜਿੰਨੀ ਕੁ ਵੀ ਸੇਵਾ ਪਹੁੰਚਾ ਸਕਦੇ ਨੇ ਉਹ ਜ਼ਰੂਰ ਤੋਂ ਜ਼ਰੂਰ ਪਹੁੰਚਾਉਣ, ਕਿਉਂਕਿ ਇਹਦਾ ਪਾਣੀ ਵੀ ਖਰੀਦਣਾ ਆਪਾਂ ਨੇ, ਜਿਸ ਤਰ੍ਹਾਂ ਪਾਣੀ ਦੀਆਂ ਬੋਤਲਾਂ ਮੁੱਲ ਲੈਣੀਆਂ ਜਾਂ ਹੋਰ ਆਪਾਂ ਹਰਾ ਆਪਣਾ ਅਚਾਰ ਦੀਆਂ ਗੱਠਾਂ ਜਿੰਨਾ ਪਿੰਡ 'ਚੋਂ ਬਣਿਆ ਪਿੰਡ 'ਚੋਂ ਲੈ ਕੇ ਜਾਵਾਂਗੇ। ਬਾਕੀ ਜਿੰਨਾ ਮਤਲਬ ਕੋਈ ਰਾਸ਼ਨ ਪਾਣੀ ਖਰੀਦਣਾ ਜਾਂ ਚੋਕਰ ਅਤੇ ਜਾਂ ਮੰਨ ਲਓ ਵੀ ਆਪਾਂ ਨੂੰ ਇਹਦੀਆਂ ਅਚਾਰ ਦੀਆਂ ਗੱਠਾਂ ਖਰੀਦਣੀਆਂ ਪੈ ਸਕਦੀਆਂ ਨੇ। ਸੋ ਵੀਰੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹਨਾਂ ਵੀਰਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਦਾ ਹੁਣ ਟਾਈਮ ਹੈ, ਠੀਕ ਹੈ। ਅਤੇ ਅੱਜ ਉਹਨਾਂ ਨੇ ਉਹਨਾਂ 'ਤੇ ਮਤਲਬ ਆਫਤ ਆਈ ਹੈ, ਆਪਾਂ ਉਹਨਾਂ ਦਾ ਦੁੱਖ ਵੰਡਾਈਏ, ਉਹਨਾਂ ਦੇ ਬਰਾਬਰ ਖੜ੍ਹੀਏ। ਅਤੇ ਸਾਰਿਆਂ ਵੀਰਾਂ ਨੂੰ ਇੰਨੀ ਕੁ ਬੇਨਤੀ ਹੈ ਕਿ ਜਿੰਨਾ ਕੁ ਤਿਲ ਫੁੱਲ ਕੋਈ ਪਾ ਸਕਦਾ, ਕਿਸੇ ਵੀ ਤਰ੍ਹਾਂ ਦੀ ਕੋਈ ਤਨ ਮਨ ਧਨ ਦੇ ਨਾਲ ਜੋ ਵੀ ਸੇਵਾ, ਬਾਕੀ ਸੇਵਾਦਾਰਾਂ ਨੂੰ ਵੀ ਬੇਨਤੀ ਹੈ ਵੀ ਕੱਲ੍ਹ ਨੂੰ ਅਠਾਈ ਤਰੀਕ ਨੂੰ ਆਪਾਂ ਰਾਸ਼ਨ ਪਾਣੀ ਇਕੱਠਾ ਕਰਾਂਗੇ ਪਿੰਡ ਕਕਰਾਲਾ ਭਾਈਕਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ, ਅਤੇ ਉੱਥੋਂ ਉਸ ਪਿੰਡ 'ਚੋਂ ਇਕੱਠਾ ਕਰਕੇ ਰਾਸ਼ਨ ਅੱਜ ਗੱਡੀ ਵੀ ਭੇਜੀ ਹੈ ਉੱਥੇ ਜਾਇਜ਼ਾ ਲੈਣ ਵਾਸਤੇ, ਅਤੇ ਪਾਣੀ ਲੈ ਕੇ ਜਾਣਗੇ ਉਹ ਵੀਰ।
ਤੇ ਤਰਨ ਤਾਰਨ ਨੂੰ ਰਵਾਨਾ ਹੋਈ ਅੱਜ ਕਿਸਾਨ ਯੂਨੀਅਨ ਦੀ ਗੱਡੀ ਸਾਡੀ। ਤੇ ਬਾਕੀ ਹੋਰ ਵੀਰਾਂ ਨੂੰ ਵੀ ਅਪੀਲ ਹੈ ਵੀ ਸਾਰੇ ਅੱਗੇ ਆਓ, ਅੱਗੇ ਆ ਕੇ ਉਹਨਾਂ ਵੀਰਾਂ ਦਾ ਆਪਾਂ ਸਹਾਰਾ ਬਣੀਏ। ਚਲੋ ਮਾਲਕ ਦੀ ਮਿਹਰ ਹੈ ਆਪਣੇ ਏਰੀਏ 'ਤੇ, ਆਪਣੇ ਇਲਾਕੇ 'ਤੇ, ਆਪਣੇ ਨੁਕਸਾਨ ਨਹੀਂ ਹੈਗਾ। ਉਹਨਾਂ ਵੀਰਾਂ ਦਾ ਆਪਾਂ ਸਹਾਰਾ ਬਣੀਏ ਅਤੇ ਉਹਨਾਂ ਦਾ ਥੋੜ੍ਹਾ ਥੋੜ੍ਹਾ ਦੁੱਖ ਜੇ ਵੰਡਾਵਾਂਗੇ ਤਾਂ ਵੀਰੇ ਉਹਨਾਂ ਦਾ ਦੁੱਖ ਘੱਟ ਜੂਗਾ। ਡੰਗਰ ਪਸ਼ੂ ਉਹਨਾਂ ਦੇ ਭੁੱਖੇ ਖੜ੍ਹੇ ਨੇ। ਗੱਲ ਹੋਈ ਸੀ ਵੀਰ ਨਾਲ ਅੱਜ ਤਰਨ ਤਾਰਨ ਤੋਂ, ਉਹ ਕਹਿੰਦਾ ਬਾਈ ਇਹ ਤੁਸੀਂ ਸੁੱਕਾ ਚਾਰਾ ਜਾਂ ਮਤਲਬ ਪਾਣੀ, ਇਹ ਦੋ ਤਿੰਨ ਚੀਜ਼ਾਂ ਦੀ ਜ਼ਿਆਦਾ ਸਮੱਸਿਆ ਹੈ, ਇਹ ਜ਼ਰੂਰ ਸਾਡੇ ਤੱਕ ਪਹੁੰਚਾਓ। ਸੋ ਸਾਰਿਆਂ ਵੀਰਾਂ ਨੂੰ ਬੇਨਤੀ ਕਰਦਾ ਮੈਂ, ਖਾਸ ਕਰਕੇ ਐਨ ਆਰ ਆਈਆਂ ਨੂੰ, ਕਿਉਂਕਿ ਉਹਨਾਂ ਨੇ ਵੀਰੇ ਮਤਲਬ ਬਹੁਤ ਸਹਾਇਤਾ ਕੀਤੀ ਹੈ। ਜਦੋਂ ਵੀ ਪੰਜਾਬ 'ਤੇ ਜਾਂ ਕਿਤੇ ਹੋਰ ਕੋਈ ਵੀ ਆਫਤ ਆਈ ਹੈ, ਐਨ ਆਰ ਆਈ ਵੀਰ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਸੋ ਅੱਜ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਰੋ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਦਾ ਟਾਈਮ ਹੈ। ਆਪਣੇ ਪੰਜਾਬ ਦੇ ਪੰਜਾਬੀ ਵੀਰਾਂ ਦੇ ਘਰਾਂ ਦੇ ਘਰ ਬਰਬਾਦ ਹੋ ਗਏ, ਜੀਰੀਆਂ ਡੁੱਬ ਗਈਆਂ। ਸੋ ਇੰਨੀ ਕੁ ਬੇਨਤੀ ਹੈ ਬਾਈ, ਸਾਰੇ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਲਾ ਭਾਈ ਕਾ ਤੋਂ ਹੜ੍ਹ ਪੀੜਤਾਂ ਵਾਸਤੇ ਸੇਵਾ ਲਈ ਸੰਗਤਾਂ ਪਹੁੰਚੀਆਂ ਨੇ। ਚਾਰ ਦੇ ਥੈਲੇ ਭਰਨ ਲੱਗੇ ਨੇ ਤੇ ਟਰਾਲੀ ਲੋਡ ਕਰ ਰਹੇ ਨੇ ਨੌਜਵਾਨ, ਤੇ ਇੱਕ ਦੋ ਦਿਨਾਂ 'ਚ ਇਹ ਸਾਰਾ ਸਮਾਨ ਲੋਡ ਹੋ ਕੇ ਫਿਰੋਜ਼ਪੁਰ ਕੰਨੀ ਨੂੰ ਰਵਾਨਾ ਹੋਊਗਾ। ਕਿਉਂਕਿ ਇਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੀ ਕਿਉਂ ਪੂਰਾ ਸਾਥ ਦੇ ਰਹੀ ਹੈ ਚਾਰ ਚੂਰ ਭਰਾਉਣ ਵਾਸਤੇ। ਨੌਜਵਾਨ ਮੁੰਡਿਆਂ ਦਾ ਬਹੁਤ ਧੰਨਵਾਦ ਹੈ ਜੀ।